ਸ਼ੁੱਕਰਵਾਰ ਨੂੰ ਸੋਸ਼ਲ ਮੀਡੀਆ ਤੇ ਇੱਕ ਪੱਤਰ ਵਾਇਰਲ ਹੋਇਆ, ਜਿਸ ਵਿੱਚ ਬਠਿੰਡਾ 'ਚ ਹੋਣ ਵਾਲੀ ਆਮ ਆਦਮੀ ਪਾਰਟੀ ਦੀ ਰੈਲੀ ਨੂੰ ਲੈ ਕੇ ਵਿਵਾਦ ਖੜ੍ਹਾ ਹੋ ਗਿਆ। ਦਰਅਸਲ ਪੱਤਰ 'ਚ ਕਿਹਾ ਗਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਰੈਲੀ ਲਈ ਆਉਣ ਵਾਲੇ ਸੁਰੱਖਿਆ ਕਰਮਚਾਰੀਆਂ ਲਈ ਸੋਲਾਂ ਦਸੰਬਰ ਨੂੰ ਮੌੜ ਇਲਾਕੇ ਦੇ ਛੇ ਸਕੂਲਾਂ 'ਚ ਠਹਿਰਨ ਦਾ ਪ੍ਰਬੰਧ ਕੀਤਾ ਗਿਆ ਹੈ, ਜਿਸ ਕਾਰਨ ਛੇ ਸਕੂਲਾਂ ਨੂੰ ਸੋਲਾਂ ਦਸੰਬਰ ਦੀ ਛੁੱਟੀ ਕਰ ਦਿੱਤੀ ਗਈ ਸੀ। ਪੱਤਰ ਜਿਵੇਂ ਹੀ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਤਾਂ ਲੋਕਾਂ ਨੇ ਮੁੱਖ ਮੰਤਰੀ ਮਾਨ ਦੀ ਰੈਲੀ ਤੇ ਸਵਾਲ ਖੜ੍ਹੇ ਕਰਨੇ ਸ਼ੁਰੂ ਕਰ ਦਿੱਤੇ। ਪੱਤਰ ਵਾਇਰਲ ਹੋਣ ਤੋਂ ਬਾਅਦ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਨੇ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਅਤੇ ਸੈਕੰਡਰੀ ਨੂੰ ਨੋਟਿਸ ਭੇਜ ਕੇ ਦੋ ਦਿਨਾਂ 'ਚ ਜਵਾਬ ਮੰਗਿਆ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਦੋਵੇਂ ਸਿੱਖਿਆ ਅਧਿਕਾਰੀਆਂ ਖਿਲਾਫ ਅਨੁਸ਼ਾਸਨੀ ਕਾਰਵਾਈ ਕੀਤੀ ਜਾਵੇਗੀ। ਆਓ ਜਾਣਦੇ ਹਾਂ ਕੀ ਹੈ ਪੂਰਾ ਮਾਮਲਾ।
ਐਜੂਕੇਸ਼ਨ ਡਿਪਾਰਟਮੈਂਟ ਦੇ ਦੋ ਅਧਿਕਾਰੀਆਂ ਵੱਲੋਂ ਸ਼ਨੀਵਾਰ ਦੀ ਛੁੱਟੀ ਦੇ ਆਰਡਰ ਕੀਤੇ ਗਏ। ਸਾਡੇ ਵੱਲੋਂ ਉਹਨਾਂ ਦੇ ਖਿਲਾਫ ਜਿਹੜੀ ਆ ਵਿਭਾਗੀ ਵਿਭਾਗੀ ਕਾਰਵਾਈ ਵਾਸਤੇ ਵੀ ਹੈ। ਕੀ ਮਾਮਲਾ ਕੀ ਹੈ ਜੀ ਔਰ ਕੀ ਕੀਤਾ ਗਿਆ?
ਦੇਖੋ, ਉਹ ਹੁਣੇ ਹੀ ਮੈਨੂੰ ਇੱਕ ਡੇਢ ਦੋ ਘੰਟਾ ਪਹਿਲਾਂ ਮੈਨੂੰ ਇੱਕ WhatsApp ਆਇਆ ਕਿ ਉਹਨਾਂ ਨੇ ਇੱਕ ਕੋਈ ਅ, ਚਿੱਠੀ ਜਿਹੜੀ ਹੈਗੀ ਹੈ ਸਕੂਲ ਬੰਦ ਕਰਨ ਦੇ ਲਈ ਸੋਲ੍ਹਾਂ ਨੂੰ ਅ, ਜਾਰੀ ਕੀਤੀ ਹੋਈ ਹੈ, ਤੇ ਮੈਂ ਨਾਲ ਹੀ ਉਹਨਾਂ ਨੂੰ ਫੋਨ ਕਰਕੇ ਪੁੱਛਿਆ ਕਿ ਇਹ ਕਿਹਦੇ ਅ, ਆਦੇਸ਼ ਦੇ ਬੇਸਿਸ ਤੇ ਕੀਤਾ ਹੈ, ਤਾਂ ਉਹ ਬੜੇ ਕਨਫਿਊਜ਼ ਸੀ ਸੀਗੇ ਕਿ ਸਾਨੂੰ ਉੱਥੋਂ ਫੋਨ ਆਇਆ, ਇੱਥੇ ਫੋਨ ਆਇਆ, ਪਰ ਅ, ਮੇਰੇ ਨਾਲ ਨਾ ਤਾਂ ਕਦੀ ਗੱਲ ਕੀਤੀ, ਨਾ ਤਾਂ ਮੈਨੂੰ ਪੁੱਛਿਆ ਕਿ ਸਕੂਲ ਬੰਦ ਕਰਨੇ। ਉਹ ਸੀਨੀਅਰ ਅਧਿਕਾਰੀ ਨੇ ਦੋਨੋਂ ਜ਼ਿਲ੍ਹੇ ਦੇ, ਤੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਸੋਲਾਂ ਤਾਰੀਖ ਦਾ ਜਿਹੜਾ ਹੈਗਾ ਸਟੇਟ ਪੀਟੀਐਮ ਦਾ ਅ, ਪੂਰੇ ਪੰਜਾਬ ਵਿੱਚ ਹੋਣਾ ਹੈ, ਤੇ ਜੇ ਜ਼ਿਲ੍ਹਾ ਅ, ਸਿੱਖਿਆ ਅਫਸਰ ਇਸ ਦਾ ਧਿਆਨ ਨਹੀਂ ਰੱਖਣਗੇ ਤੇ ਡੀਸੀ ਦੇ ਧਿਆਨ ਵਿੱਚ ਵੀ ਨਹੀਂ ਲਿਆਉਣਗੇ, ਆਪਣੇ ਪੱਧਰ ਤੇ ਆਰਡਰ ਕਰ ਦੇਣਗੇ ਸਕੂਲ ਬੰਦ ਕਰਨ ਦੇ, ਤੇ ਇਹ ਤਾਂ ਬਹੁਤ ਅ, ਗੰਭੀਰ ਮਸਲਾ ਹੈ। ਤਾਂ ਆਪਾਂ ਉਹਨਾਂ ਨੂੰ ਸ਼ੋਕਾਜ਼ ਨੋਟਿਸ ਵੀ ਇਸ਼ੂ ਕੀਤਾ ਹੈ ਤੇ ਉਹਨਾਂ ਦੇ ਖਿਲਾਫ ਅ, ਕਾਰਵਾਈ ਦੇ ਲਈ ਵੀ ਸਰਕਾਰ ਨੂੰ ਲਿਖ ਰਹੇ ਹਾਂ, ਤੇ ਅ, ਨਾਲ ਹੀ ਉਹ ਚਿੱਠੀ ਵੀ ਜਿਹੜੀ ਹੈ ਕਿ ਉਹ ਮੈਂ ਨਾਲ ਹੀ ਵਿਡਰਾ ਕਰਾ ਲਈ ਸੀ। ਜਿਵੇਂ ਹੀ ਮੈਨੂੰ WhatsApp ਆਇਆ ਤੇ ਮੈਂ ਨਾਲ ਹੀ ਉਹਦੇ ਵਿਡਰਾ।
ਸਰ, ਉਹਨਾਂ ਵੱਲੋਂ ਦੱਸਿਆ ਗਿਆ ਹੋਊਗਾ ਕਿਉਂ ਕਰਵਾਈ ਗਈ ਹੈ, ਕਿਉਂ ਇਹਨਾਂ ਜਾਰੀ?
ਜਿਵੇਂ ਜਿਵੇਂ ਮੈਂ ਕਿਹਾ ਕਿ ਅ, ਪੁਲਿਸ ਜਾਂ ਸਿਕਿਉਰਿਟੀ ਨੂੰ ਅ, ਰਹਿਣ ਦੇ ਲਈ ਇੰਤਜ਼ਾਮ ਕਰਨਾ ਹੁੰਦਾ ਹੈ ਜਦ ਵੀ ਆਉਂਦੇ ਨੇ, ਤੇ ਅ, ਜਿਹੜੀ ਮੈਂ ਜਦ ਸਾਈਟ ਤੇ ਵਿਜ਼ਿਟ ਕੀਤਾ ਸੀ ਤਾਂ ਆਪਾਂ ਐਜੂਕੇਸ਼ਨ ਡਿਪਾਰਟਮੈਂਟ ਦਾ ਕੋਈ ਵੀ ਵਿਅਕਤੀ ਉੱਥੇ ਨਹੀਂ ਬੁਲਾਇਆ ਸੀ, ਕਿਉਂਕਿ ਆਪਾਂ ਬਿਲਕੁਲ ਕਲੀਅਰ ਸੀਗੇ ਕਿ ਆਪਾਂ ਸਕੂਲਸ ਨੂੰ ਯੂਜ਼ ਨਹੀਂ ਕਰਨਾ ਹੈ, ਪੀਟੀਐਮ ਹੈ ਤੇ ਆਪਾਂ ਯੂਜ਼ ਨਹੀਂ ਕਰਨਾ ਹੈ। ਤੇ ਮੈਂ ਉਹਨਾਂ ਨੂੰ ਆਦੇਸ਼ ਦਿੱਤਾ ਸੀਗਾ ਕਿ ਇੱਥੇ ਜਿੱਥੇ ਵੀ ਸਾਨੂੰ ਕੋਈ ਹਾਲ, ਕੋਈ ਧਰਮਸ਼ਾਲਾ ਜਾਂ ਕੋਈ ਪੈਲੇਸ ਮਿਲਦਾ ਹੈ, ਤੁਸੀਂ ਉਹ ਬੁੱਕ ਕਰਾ ਲਿਓ ਤੇ ਉੱਥੇ ਇੰਤਜ਼ਾਮ ਆਸਾਨ ਹੋ ਜਾਂਦਾ ਹੈ। ਹੋਰ ਵੀ ਜੇ ਵੱਖ-ਵੱਖ ਸਕੂਲਾਂ ਵਿੱਚ ਵੀ ਕਰਦੇ ਹਾਂ ਤਾਂ ਬੜਾ ਡਿਫਿਕਲਟ ਹੁੰਦਾ ਹੈ, ਜੇ ਇੱਕ ਥਾਂ ਤੇ ਹੋ ਜਾਏ ਅਰੇਂਜਮੈਂਟ ਤਾਂ ਸਾਡੇ ਲਈ ਵੀ ਅ, ਅ, ਜਿਹੜਾ ਹੈਗਾ ਸੌਖਾ ਰਹਿੰਦਾ ਹੈ। ਤੇ ਮੈਂ ਉਹਨਾਂ ਨੂੰ ਲੋਕੇਸ਼ਨ ਤੇ ਪੁਲਿਸ ਤੇ ਅਧਿਕਾਰੀਆਂ ਨੂੰ ਇਹ ਡਾਇਰੈਕਸ਼ਨ ਦਿੱਤੀ ਸੀ, ਪਰ ਹੁਣ ਇਹ ਅ, ਕਿਵੇਂ ਹੋ ਗਿਆ, ਕਿਸ ਤਰੀਕੇ ਨਾਲ ਅ, ਜਿਹੜਾ ਹੈਗਾ ਉਹਨਾਂ ਨੇ ਅ, ਗਲਤ ਜਾਂ ਕਿਸ ਨੇ ਇਹਨਾਂ ਨੂੰ ਦੱਸਿਆ ਹੈਗਾ, ਉਹ ਆਪਾਂ ਬਾਅਦ ਵਿੱਚ ਉਹ ਚੈੱਕ ਵੀ ਕਰ ਲਿਆਂਗੇ। ਇਹਨਾਂ ਦਾ ਜੋ ਜਵਾਬ ਆਏਗਾ ਤਾਂ ਉਹਦੇ ਵਿੱਚ ਵੀ ਪਤਾ ਲੱਗ ਜਾਊਗਾ ਕਿ ਕਿਹਦੇ ਕਹਿਣੇ ਤੇ ਕੀਤ- ਕੀਤਾ ਹੋਇਆ ਇਹਨਾਂ ਨੇ।
ਇਸ ਦੇ ਵਿੱਚ ਪੁਲਿਸ ਅਧਿਕਾਰੀ ਵੀ ਅਹ, ਆਪਣਾ ਡੀਐਸਪੀ ਵੱਲੋਂ ਲੈਟਰ ਭੇਜਿਆ ਗਿਆ।
ਦੇਖੋ, ਡੀਐਸਪੀ ਸਾਹਿਬ ਦੀ ਤਰਫੋਂ ਇੱਕ ਚਿੱਠੀ ਜਿਹੜੀ ਹੈਗੀ ਉਹਨਾਂ ਨੇ ਐਸਡੀਐਮ ਸਾਹਿਬ ਨੂੰ ਦਿੱਤੀ ਸੀ। ਐਸਡੀਐਮ ਸਾਹਿਬ ਨੇ ਅੱਗੇ ਕੋਈ ਚਿੱਠੀ ਨਹੀਂ ਕੀਤੀ ਹੈ, ਪਰ ਡੀਓ ਸਾਹਿਬ ਕਹਿੰਦੇ ਕਿ ਸਾਨੂੰ ਟੈਲੀਫੋਨਿਕ ਕਾਲ ਆਇਆ ਉਹਨਾਂ ਦਾ, ਤੇ ਅ, ਪਰ ਨਾ ਤਾਂ ਡੀਐਸਪੀ ਨੇ, ਨਾ ਐਸਡੀਐਮ ਨੇ, ਨਾ ਦੋਨੋਂ ਡੀਓਜ਼ ਨੇ, ਕਿਸੇ ਨੇ ਵੀ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਇਹਦੇ ਬਾਰੇ।
ਤੇ ਇਹ ਸਾਰੇ ਸੀਨੀਅਰ ਅਧਿਕਾਰੀ ਨੇ, ਇਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਸੀ। ਤੇ ਅ, ਸਕੂਲ ਬੰਦ ਕਰਨਾ ਤਾਂ ਕੋਈ ਅ, ਅ, ਚੰਗੀ ਗੱਲ ਨਹੀਂ ਹੈਗੀ ਹੈ। ਜੇ ਸਰਕਾਰ ਬਿਲਕੁਲ ਕਲੀਅਰ ਹੈਗੀ ਕਿ ਆਪਾਂ ਐਜੂਕੇਸ਼ਨ, ਹੈਲਥ ਨੂੰ ਪ੍ਰਾਇਓਰਿਟੀ ਰੱਖਣਾ ਹੈ, ਆਪਾਂ ਤਾਂ ਕਿਸੇ ਵੀ ਪ੍ਰੋਗਰਾਮ ਵਿੱਚ ਟੀਚਰਸ ਨੂੰ ਵੀ ਇਨਵੋਲਵ ਨਹੀਂ ਕਰਦੇ, ਕਿਉਂਕਿ ਅ, ਬੱਚੇ ਜਿਹੜੇ ਹੈਗੇ ਆ ਭਵਿੱਖ ਹੈ ਦੇਸ਼ ਦਾ, ਤੇ ਜੇ ਆਪਾਂ ਅਮ, ਉਹਨਾਂ ਦਾ ਹੀ ਇੱਕ ਦਿਨ ਜਿਹੜਾ ਹੈਗਾ ਵੇਸਟ ਕਰ ਲਈਏ, ਉਹ ਤਾਂ ਬਿਲਕੁਲ ਵੀ ਐਕਸੈਪਟੇਬਲ ਨਹੀਂ ਹੈ। ਤੇ ਇਸ ਕਰਕੇ ਮੈਂ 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 ਫਿਰ ਵੀ ਇਹ ਮੰਨਦਾ ਕਿ ਪ੍ਰਾਇਮਰੀ ਜ਼ਿੰਮੇਵਾਰੀ ਜਿਹੜੀ ਹੈਗੀ ਹੈ, ਉਹ ਦੋਨੋਂ ਡੀਓਜ਼ ਦੀ ਬਣਦੀ ਸੀ। ਜੇ ਉਹਨੂੰ ਕੋਈ ਫੋਨ ਵੀ ਆਉਂਦਾ, ਕਿਸੇ ਨੇ ਕਹਿ ਵੀ ਦੇਣਾ ਸੀ, ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਮੇਰੀ ਨੋਟਿਸ ਵਿੱਚ ਲਿਆਂਦੇ। ਕਿਸੇ ਨੇ ਵੀ ਮੈਨੂੰ ਕੋਈ ਅ, ਗੱਲ ਤੱਕ ਨਹੀਂ ਕੀਤੀ ਕਿ ਆਪਾਂ ਸਕੂਲ ਜਿਹੜਾ ਹੈਗਾ ਉਹ ਬੰਦ ਕਰਾ ਰਹੇ ਹਾਂ। So which is very bad. I have already issued show cause notice ਤੇ ਉਹਨਾਂ ਦੇ ਖਿਲਾਫ ਜ਼ਰੂਰ ਕਾਰਵਾਈ ਹੋਈ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰੁਪਿੰਦਰ ਸਿੰਘ।
ਜਿਹੜਾ ਲੈਟਰ ਇਸ਼ੂ ਹੋਇਆ ਸੀ, ਉਹਦੇ ਬਾਰੇ ਦੱਸਣਾ ਜਾਣਕਾਰੀ ਦੇਣਾ।
ਸਾਨੂੰ ਵਿਭਾਗ ਤੋਂ ਕੱਲ ਪੱਤਰ ਪ੍ਰਾਪਤ ਹੋਇਆ ਸੀ ਵੀ ਸੀਐਮ ਸਿਕਿਉਰਿਟੀ ਦੇ ਵਾਸਤੇ ਦੋ ਰੂਮ ਤੁਸੀਂ ਪ੍ਰਿਪੇਅਰ ਕਰਕੇ ਦੇਣੇ ਹੈ, ਬਿਜਲੀ ਦਾ, ਪਾਣੀ ਦਾ ਇੰਤਜ਼ਾਮ ਰੱਖਣਾ ਹੈ ਤਾਂ ਜੋ ਮੁਲਾਜ਼ਮਾਂ ਨੂੰ ਕੋਈ ਦਿੱਕਤ ਨਾ ਆਵੇ। ਪਰ ਸਾਨੂੰ ਅੱਜ ਦੁਬਾਰਾ ਅਪਡੇਟ ਕਰਕੇ ਇੱਕ ਪੱਤਰ ਪ੍ਰਾਪਤ ਹੋਇਆ ਵਿਭਾਗ ਦੇ ਵੱਲੋਂ, ਜਿਸ ਦੇ ਵਿੱਚ ਕਿਹਾ ਗਿਆ ਹੈ ਵੀ ਸਾਨੂੰ ਕੋਈ ਇਸੇ ਤਰ੍ਹਾਂ ਦਾ ਸਿਕਿਉਰਿਟੀ ਵਾਸਤੇ ਕੋਈ ਕਮਰਾ ਦੇਣ ਦੀ ਲੋੜ ਨਹੀਂ ਤੇ ਅਸੀਂ ਆਪਦੇ ਵਿਭਾਗ ਦਾ ਹੁਕਮ ਇਨ ਬਿਨ ਲਾਗੂ ਕਰ ਰਹੇ ਹਾਂ। ਕੱਲ੍ਹ ਨੂੰ ਬੱਚਿਆਂ ਦੀ ਟੀਚਰ ਪੇਰੈਂਟ ਮੀਟਿੰਗ ਹੈ, ਉਹਦੇ ਵਾਸਤੇ ਤਿਆਰੀ ਹੋ ਰਹੀ ਹੈ। Thank you.
Maud आ रहे हैं सत्रह तारीख को और आपके स्कूल को आदेश हुआ है कि वहाँ पर सीएम सिक्योरिटी रखनी है और छुट्टी का ऐलान किया गया है, क्या है क्या?
अ, पहले ऐलान हुआ था, अभी हमने बच्चों को बताया नहीं था। उसके तुरंत बाद ही ये आ गया था कि छुट्टी आपको नहीं होगी, कैंसिल हो गई थी वो छुट्टी।
अ, किसने कहा है आपको? लेटर आया है या क्या है?
लेटर आया है बाकायदा।
और आप सीएम सिक्योरिटी के लोग अ, यहाँ रुकेंगे, क्या है क्या?
नहीं, उसके बारे में अभी हम कुछ नहीं कह सकते कि रुकेंगे कि नहीं रुकेंगे, उसके बारे में अभी हमें कुछ नहीं पता।
छुट्टी?
छुट्टी नहीं होगी जी।
कितने कमरे कितने कमरे की थे?
हमें वो देख कर गए थे, हमने पांच कमरे कहा था उनको।
मैम, कल मेगा पीटीएम होगी?
कल मेगा पीटीएम भी होगी और बच्चे भी आएंगे, स्कूल पहले की तरह ही लगेगा।
आपको नहीं लगता है भी अगर स्कूल लगेगा, अगर सिक्योरिटी आती है तो डिस्टर्ब तो होगे ना?
ऐसे तो होगा ही फिर। <laughs>
ਤੁਸੀਂ ਹੋਰ ਕੋਈ ਹੈਗਾ ਜੀ?
ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਦੇਸ਼ ਸੇਵਕ ਲਈ ਰਿਪੋਰਟ।